ਹਾਂਜੀ ਬਾਈ, ਠੀਕ ਠਾਕ ਹੋਵੋਗੇ ਸਾਰੇ ਭਰਾ ਜਿੰਨੇ ਵੀ ਆਪਣੇ ਨਾਲ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ YouTube ਤੇ ਜਿੰਨੇ ਵੀ ਜੁੜੇ ਨੇ। ਤੇ ਅੱਜ ਨਾ ਬੜੀ ਦੁੱਖ ਦੀ ਖਬਰ ਮਿਲੀ ਆ ਮੇਰੇ ਪਿੰਡੋਂ ਸਵੇਰੇ ਸਵੇਰੇ, ਪਿੰਡ ਖੀਵਾ ਕਲਾਂ ਤੋਂ। ਪਹਿਲਾਂ ਤਾਂ ਆਪਾਂ ਮੀਂਹ ਜ਼ਿਆਦਾ ਪੈਣ ਕਰਕੇ ਉਦੋਂ ਇਹ ਘਰ ਦੇ ਵੀ ਤੁਹਾਨੂੰ ਪਹਿਲਾਂ ਹਾਲਾਤ ਦਿਖਾ ਦਿੰਦੇ ਆ। ਤੇ ਉਦੋਂ ਕਾਫੀ ਮਤਲਬ ਪੁਰਾਣਾ ਘਰ ਹੈਗਾ ਤੇ ਉਹ ਰਾਤ ਸਾਨੂੰ ਸਵੇਰੇ ਪੰਚਾਇਤ ਨੂੰ ਖਬਰ ਲੱਗੀ ਸੀਗੀ ਵੀ ਬਾਈ ਹੋਰਾਂ ਦਾ ਘਰ ਡਿੱਗ ਪਿਆ। ਤੇ ਬੜੀ ਦੁੱਖ ਦੀ ਘਟਨਾ ਕਿ ਰਾਤ ਬਚਤ ਰਹਿ ਗਈ। ਦੋ ਬੱਚੇ ਸੀਗੇ, ਉਹ ਵੀ ਥੱਲੇ ਆ ਗਏ ਨੇ ਸੀਗੇ, ਉਹ ਤਾਂ ਚਲੋ ਮੌਕੇ ਤੇ ਕੱਢ ਲਏ। ਤੇ ਤੁਹਾਨੂੰ ਹਾਲਾਤ ਦਿਖਾਉਣਾ ਮੌਕੇ ਦੇ। ਇਹ ਦੇਖੋ, ਜਿੰਨਾ ਬਾਈ ਦਾ ਸਮਾਨ ਸੀਗਾ, ਬਾਈ ਹੋਰੀ ਕੱਢ ਰਹੇ ਨੇ ਵਿਚਾਰਾ, ਜਿੰਨਾ ਸਮਾਨ ਸੀਗਾ ਸਾਰਾ ਦਬ ਗਿਆ। ਇਹ ਰਾਤ ਦੀ ਘਟਨਾ ਪਿੰਡ ਖੀਵਾ ਕਲਾਂ। ਕਾਗਜ਼ ਵੀ ਪਾਇਆ ਹੋਇਆ ਸੀ, ਪਰ ਸਾਰਾ ਜਿੰਨਾ ਚਲੋ ਸਮਾਨ ਸੀ ਸਾਰਾ ਖਰਾਬ ਹੋ ਗਿਆ। ਤੁਹਾਡੀ ਗੱਲ ਕਰਾਉਣੇ ਆ ਭੈਣ ਨਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ, ਤੁਹਾਨੂੰ ਦੱਸੀ ਸੀਗਾ, ਸਾਰਾ ਦਿਖਾਤਾ ਨਾ, ਤਾਂ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਭੈਣ ਦੀ ਤੇ ਭਰਾ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਠੀਕ ਆ, ਤੁਹਾਡੀ ਗੱਲ ਵੀ ਕਰਾਉਣੇ ਆ ਭੈਣ ਨਾਲ ਆਪਾਂ।
ਸਾਰੇ ਦੀ ਕਰ ਲਓ।
ਹਾਂਜੀ ਹਾਂਜੀ। ਹਾਂ ਭੈਣੇ, ਕਦੋਂ ਦੀ ਘਟਨਾ ਇਹ ਭੈਣੇ?
ਇਹ ਵੀਰੇ ਰਾਤ ਦੀ ਘਟਨਾ ਹੈਗੀ। ਅਸੀਂ ਬਸ ਥੋੜਾ ਮੋਟਾ ਬਸ ਇਹ ਕੰਮ ਕਰਦੇ ਫਿਰਦੇ, ਜਵਾਕ ਵੀ ਅੰਦਰ ਹੀ ਫਿਰਦੇ ਸੀ।
ਅੱਛਾ ਜੀ।
ਉੱਥੋਂ ਬਸ ਸਤੀਰ ਦਾ ਜਰਾਕਾ ਪੈ ਗਿਆ ਵੀ ਪੁਰਾਣਾ ਹੋਣ ਦਾ ਕਾਰਨ ਵੀ ਮੀਂਹਾਂ 'ਚ ਇਹ ਮੀਂਹ ਪਈ ਗਏ, ਹੁਣ ਸੁੱਕਣ ਦੇ ਕਰਕੇ ਉਹ ਸਤੀਰ ਦਾ ਜਰਾਕਾ ਪੈ ਗਿਆ ਤੇ ਬੱਚਿਆਂ ਦੇ ਥੋੜੇ ਥੋੜੇ ਸੱਟਾਂ ਵੱਜੀਆਂ ਨੇ ਸੀ, ਜਰਕਦੇ ਨੇ ਬਾਹਰ ਕੱਢ ਲਏ ਜਦੋਂ।
ਨਹੀਂ ਭੈਣੇ, ਉਹ ਬਚਤ ਆ ਬੱਚਿਆਂ ਦੀ?
ਹਾਂ, ਬੱਚਿਆਂ ਦੀ ਬਚਤ ਆ, ਥੋੜੀ ਮੋਟੀ ਸੱਟਾਂ ਵੱਜੀਆਂ, ਮਾੜੀਆਂ ਮੋਟੀਆਂ ਖਰੋਚ ਆਈਆਂ ਹੋਈਆਂ ਨੇ ਤੇ ਬਾਕੀ ਸਮਾਨ ਸਾਰਾ ਫੁੱਟ ਗਿਆ ਸਾਡਾ।
ਉਹ ਤਾਂ ਭੈਣੇ ਹਾਲਾਤ ਦੇਖ ਰਹੇ ਆ ਨਾ, ਸਾਰਾ ਮਤਲਬ ਬੈੱਡ ਵਗੈਰਾ, ਅਲਮਾਰੀ ਵਗੈਰਾ, ਚਲੋ ਪੱਖੇ ਪੁੱਖੇ ਸਾਰਾ ਕੁਝ ਉਹ ਹੋ ਗਿਆ ਨਾ।
ਸਾਰਾ ਕੁਝ ਵੀ ਨਹੀਂ ਬਚਿਆ ਹੈਗਾ ਵੀ। ਬਸ ਬੇਨਤੀ ਹੱਥ ਜੋੜ ਕੇ ਵੀ ਸਾਡੀ ਮਦਦ।
ਨਹੀਂ ਨਹੀਂ, ਕੋਈ ਨਾ ਭੈਣੇ, ਅਸੀਂ ਜ਼ਰੂਰ ਸੁਨੇਹਾ ਪਹੁੰਚਾਉਣੇ ਆ ਸਾਰੇ ਭਰਾਵਾਂ ਤੱਕ, ਜਿੰਨੇ ਵੀ ਬਈ ਆਪਣੇ ਨਾਲ ਜੁੜੇ ਹੋਏ ਨੇ ਜਾਂ ਹੋਰ ਵੀ ਸੰਸਥਾ ਜੁੜੀਆਂ ਹੋਈਆਂ ਨੇ। ਤਾਂ ਪਿੰਡ ਖੀਵਾ ਕਲਾਂ ਦੀ ਸਵੇਰੇ ਸਵੇਰ ਦੀ ਘਟਨਾ ਗੀ ਇਹ, ਤੇ ਭੈਣ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਪੰਚਾਇਤ ਵੱਲੋਂ ਵੀ ਪੂਰਾ ਸਹਿਯੋਗ ਮਿਲੂਗਾ।
ਇੱਕ ਹੈਲਪ ਦੇ ਵਾਸਤੇ ਆਇਆ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਠੀਕ ਹੋ ਜੀ?
ਮੈਂ ਭੀਖੀ ਬਲਾਕ ਪ੍ਰਧਾਨ ਦੇ ਹੋਣ ਦੇ ਨਾਤੇ ਕਾਮਰੇਡ ਦਿਨੇਸ਼ ਸੋਨੀ ਬੋਲ ਰਿਹਾ ਹਾਂ। ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਗਰੀਬ ਬੰਦੇ ਦਿਹਾੜੀ ਕਰਕੇ ਘਰ ਪਾਇਆ, ਉਹ ਕੱਲ੍ਹ ਡਿੱਗ ਪਿਆ। ਉਹ ਕਿਉਂ ਡਿੱਗਿਆ ਕਿ ਜਦੋਂ ਜ਼ਿਆਦਾ ਮੀਂਹ ਪਿਆ, ਉਹ ਚੋਂਦਾ ਰਿਹਾ, ਉਹਦੇ ਕਰਕੇ ਕਲੀ ਬਾਲੇ ਇਹ ਮੀਂਹ ਦੇ ਕਾਰਨ ਗਲ ਗਏ ਅਤੇ ਅਚਾਨਕ ਇਹ ਡਿੱਗ ਪਿਆ। ਉਹ ਡਿੱਗਣ ਕਾਰਨ ਬੈੱਡ, ਫਰਿੱਜ ਅਤੇ ਹੋਰ ਸਮਾਨ ਦਾ ਨੁਕਸਾਨ ਹੋਇਆ। ਸੋ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਗਰੀਬ ਪਰਿਵਾਰ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ ਅਤੇ ਅਸੀਂ 29 ਤਰੀਕ ਨੂੰ ਇਸੇ ਵਿਸ਼ੇ 'ਤੇ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਜਿਨ੍ਹਾਂ ਦੇ ਘਰ ਡਿੱਗੇ ਆ, ਉਹਨਾਂ ਨੂੰ 5 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ। ਜਿਨ੍ਹਾਂ ਦੇ ਘਰ ਬੈਠੇ ਨੇ, ਤਰੇੜਾਂ ਆਈਆਂ ਨੇ, ਉਹਨਾਂ ਨੂੰ 2.5 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ, ਤਾਂ ਗਰੀਬ ਪਰਿਵਾਰ ਉਹਨਾਂ ਦੀ ਮਦਦ ਹੋ ਸਕੇ। ਧੰਨਵਾਦ।
ਠੀਕ ਹੈ ਭਰਾ, ਸਾਰੇ ਹੀ ਭਰਾਵਾਂ ਨੂੰ ਬੇਨਤੀ ਆ ਵੀ ਬਾਈ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਹੈ, ਜਿੰਨਾ ਹੋ ਸਕੇ ਆਪਾਂ ਵੀ ਆਪਦੇ ਵੱਲੋਂ ਕਰਾਂਗੇ ਤੇ ਤੁਹਾਡੇ ਸਾਥ ਦੀ ਜ਼ਰੂਰਤ ਹੈ ਜੀ ਸਾਰਿਆਂ ਦਾ। ਠੀਕ ਹੈ ਜੀ, ਧੰਨਵਾਦ ਜੀ।